ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਤੋਂ ਦੇ ਐਮਐਲਐਸ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਐਸਐਸਟੀ ਡਾਇਰੈਕਟਰ ਸਾਹਿਬ ਪੂਰੀ ਲੋਕਲ ਗਵਰਨਮੈਂਟ ਦੇ ਡਿਪਾਰਟਮੈਂਟਲ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ ਤੇ ਡੇਰਾ ਬੱਸੀ ਕਮੇਟੀ ਜਿੱਥੇ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਢੇਰ ਤੋਂ ਕਾਫੀ ਸਮੇਂ ਤੋਂ ਸ਼ਿਕਾਇਤ ਆ ਰਹੀ ਸੀ ਸਫਾਈ ਦੀ ਸੀ ਕਿਤੇ ਜਗ੍ਹਾ ਸੀਵਰੇਜ ਦੀ ਬਲੌਕਿੰਗ ਸੀ ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਊਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀ ਉਹਦੇ ਵਿੱਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀਗੀ ਤੇ ਮੈਂ ਪੂਰਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੇ ਆਪਣਾ ਮੈਚਮੈਗਨ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਕਿ ਜਿਹੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬਸ ਸਟੈਂਡ ਦੇ ਪਿੱਛੇ ਜਿਹੜਾ ਉਹ ਸੈਕੰਡਰੀ ਦਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ ਤੇ ਹੁਣ ਅਸੀਂ ਆਪਾਂ ਇਸ ਵਾਰਟ ਚ ਅਸੀਂ ਪਹੁੰਚੇ ਆ ਵਾਰਟ ਨੰਬਰ 17 17 ਵਾਰਟ ਨੰਬਰ ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾ ਉੱਥੇ ਸਾਨੂੰ ਮਿਲਿਆ ਕਿਤੇ ਕਾਫੀ ਦਿਨ ਉੱਥੇ ਸੀਵਰ ਦੀ ਪ੍ਰੋਬਲਮ ਹੈਗੀ ਤੇ ਮੈਂ ਇਹ ਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਗੰਦਗੀ ਰਹੂਗੀ ਜਾਂ ਜਾਂ ਤੁਸੀਂ ਇਹਨੂੰ ਬੰਦਿਆਂ ਤਰ੍ਹਾਂ ਤਰੀਕੇ ਨਾਲ ਇਹਨੂੰ ਸਿੱਧਾ ਸਾਫ਼ ਕਰਕੇ ਇਹਨੂੰ ਆਪਾਂ ਦਾ ਹੱਲ ਆਪਾਂ ਪੱਕਾ ਹੱਲ ਕਰੀਏ ਮੇਰੇ ਸਟ੍ਰਿਕਲੀ ਇਨਸਟ੍ਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ ਸਾਫ ਜਗ੍ਹਾ ਅਸੀਂ ਸੀਵਰੇਜ ਸੀ ਨਹੀਂ ਦੇ ਸਕਦੇ ਤਾਂ ਸਾਡਾ ਉੱਥੇ ਕੋਈ ਫਾਇਦਾ ਨਹੀਂ ਸੋ ਬਿਲਕੁਲ ਸਟ੍ਰਿਕਟ ਇਨਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਆਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ ਅਸੀਂ ਇਹਨੂੰ ਪੂਰਾ ਸਹੀ ਦਰਸਤ ਅਸੀਂ ਇਹ ਚਾਹੁੰਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਵਿੱਚ ਕੋਈ ਫਿਰ ਮੈਂ ਧੰਨਵਾਦ ਕਰਦਾ ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਪਰ ਜਿਸ ਵੇਲੇ ਤੁਸੀਂ ਜਸਟ ਹੈਵ ਅ ਲੁੱਕ ਤੇ ਜਰੂਰ ਇਹਨੂੰ ਜੀ ਧੰਨਵਾਦ